ਧੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ।
ਖੇਤਾਂ 'ਚ ਪੱਕ ਚੁੱਕੀ ਫਸਲ ਕਿਸਾਨ ਦੀ ਹੱਡ ਤੋੜ ਮਿਹਨਤ ਦਾ ਨਤੀਜਾ ਹੈ। ਸਾਡੇ ਮੂੰਹ 'ਚ ਪੈਂਦੀ ਦੋ ਵੇਲੇ ਦੀ ਰੋਟੀ ਇਹਨਾਂ ਖੇਤਾਂ ਤੇ ਖੇਤਾਂ ਦੇ ਪੁੱਤ ਸਦਕਾ ਹੀ ਪੈਂਦੀ ਹੈ। ਮਿਹਨਤ ਨੂੰ ਹੀ ਰੱਬ ਦੀ ਬੰਦਗੀ ਮੰਨਣ ਵਾਲੇ ਕਿਸਾਨ ਲਈ 13 ਅਪ੍ਰੈਲ ਦਾ ਦਿਨ ਖਾਸ ਮਹੱਤਤਾ ਰੱਖਦਾ ਹੈ।
ਜੱਟਾ ਆਈ ਵਿਸਾਖੀ, ਹੋ ਜੱਟਾ ਆਈ ਵਿਸਾਖੀ, ਹੋ ਜੱਟਾ ਆਈ ਵਿਸਾਖੀ।
ਕਿਸਾਨ ਦੀ ਰੂਹ ਸ਼ਾਇਦ ਕਦੇ ਇੰਨੀ ਖੁਸ਼ ਅਤੇ ਆਨੰਦ 'ਚ ਨਹੀਂ ਹੋਵੇਗੀ ਜਿੰਨਾ ਖੇਤਾਂ 'ਚ ਖੜੀ ਸੋਨੇ ਰੰਗੀ ਫਸਲ ਨੂੰ ਦੇਖ ਕੇ ਹੁੰਦੀ ਹੈ। ਖੇਤਾਂ 'ਚ ਮਿਹਨਤ ਨੂੰ ਫਲ ਪਿਆ ਦੇਖ ਕਿਸਾਨ ਨੇ ਵਾਢੀ ਸ਼ੁਰੂ ਕਰ ਦਿੱਤੀ ਹੈ। ਵਿਸਾਖੀ ਵਾਲਾ ਦਿਨ ਹੈ ਤਾਂ ਪੰਜਾਬ ਦੀ ਫਿਜ਼ਾ 'ਚ ਰੂਹਾਨੀਅਤ ਅਤੇ ਮਸਤੀ ਸਹਿਜੇ ਮਹਿਸੂਸ ਕੀਤੀ ਜਾ ਸਕਦੀ ਹੈ।
ਮਾਰਦਾ ਦਮਾਮੇ ਜੱਟ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ ਓ।
ਵਿਸਾਖੀ ਤੋਂ ਪਹਿਲਾਂ ਗੁਰੂ ਘਰ ਤੋਂ ਅਸੀਸਾਂ ਲੈਣ ਮਗਰੋਂ ਕੁਝ ਇਸੇ ਅੰਦਾਜ਼ 'ਚ ਲੋਕ ਪਹੁੰਚਦੇ ਨੇ ਪੰਜਾਬ ਦਾ ਸੱਭਿਆਚਾਰ ਦਰਸਾਉਂਦੇ ਮੇਲਿਆਂ 'ਚ।
ਅੱਜ ਮੇਲਿਆਂ 'ਚ ਪੈਣੀ ਐ ਧਮਾਲ ਸੋਹਣਿਆ, ਯਾਰਾਂ ਨੱਚ ਨੱਚ ਕਰਨੀ ਕਮਾਲ ਸੋਹਣਿਆ।
ਸਾਨੂੰ ਆਨੰਦ ਆਉਂਦਾ ਉਰੇ ਬਹੁਤ ਜ਼ਿਆਦਾ ਹੈ।
ਭੀੜ ਹੋਣ ਦੇ ਬਾਵਜੂਦ ਵੀ ਸੰਗਤਾਂ ਬਹੁਤ ਉਤਸ਼ਾਹ ਨਾਲ ਮੱਥਾ ਟੇਕ ਰਹੀਆਂ ਜੀ, ਸ਼ਰਧਾ ਦਿਖਾ ਰਹੀਆਂ ਜੀ।
ਚੜ੍ਹਦੀ ਕਲਾ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਜੁੜੇ ਹੋਏ ਆ ਜੀ, ਸਤਿਗੁਰੂ ਨੇ ਕਿਰਪਾ ਕੀਤੀ ਹੋਈ ਆ।
ਹੁਣ ਅਸੀਂ ਵਿਸਾਖੀ ਦੀ ਗੱਲ ਕਰ ਰਹੇ ਹਾਂ ਤਾਂ ਇਸ ਦਿਨ ਜੋ ਇਤਿਹਾਸਕ ਘਟਨਾਵਾਂ ਹੋਈਆਂ, ਉਹਨਾਂ ਦਾ ਵੀ ਜ਼ਿਕਰ ਕਰਨਾ ਲਾਜ਼ਮੀ ਹੈ।
ਸਾਡਾ ਗੁਰੂ ਹੈ ਕਲਗੀਆਂ ਵਾਲਾ, ਸਾਡਾ ਗੁਰੂ ਹੈ ਬਾਜਾਂ ਵਾਲਾ।
ਜੀ ਹਾਂ, ਇਸ ਦਿਨ ਖਾਲਸੇ ਦੀ ਧਰਤੀ ਅਨੰਦਪੁਰ ਸਾਹਿਬ 'ਚ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਬਰ ਅਤੇ ਜ਼ੁਲਮ ਖਿਲਾਫ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਮੁਗਲਾਂ ਦੇ ਜ਼ੁਲਮ ਖਿਲਾਫ ਝੰਡਾ ਬੁਲੰਦ ਕਰਨ ਵਾਲੇ ਬਾਜਾਂ ਵਾਲੇ ਨੇ ਅਨੰਦਪੁਰ ਸਾਹਿਬ 'ਚ ਵੱਡਾ ਇਕੱਠ ਕਰਕੇ ਖਾਲਸਾ ਪੰਥ ਦੀ ਸਾਜਨਾ ਕਰ ਕਮਜ਼ੋਰਾਂ ਤੇ ਜ਼ਬਰ ਕਰਨ ਵਾਲਿਆਂ ਖਿਲਾਫ ਲਾਮਬੰਦ ਹੋਣ ਦਾ ਸੁਨੇਹਾ ਦਿੱਤਾ। ਦਸਵੀਂ ਪਾਤਸ਼ਾਹੀ ਮਨੁੱਖਤਾ ਦਾ ਸੁਨੇਹਾ ਦਿੰਦੇ ਪਹੁੰਚੇ ਦਮਦਮਾ ਸਾਹਿਬ। ਇਸ ਥਾਂ ਦੀ ਮਹੱਤਤਾ ਤੁਹਾਨੂੰ ਦੱਸ ਰਿਹਾ ਹੈ ABP Sanjha.
17ਵੀਂ ਸਦੀ ਤੇ 21ਵੀਂ ਸਦੀ ਦਾ ਕੀ ਰਿਸ਼ਤਾ, ਇਹ ਇਤਿਹਾਸ ਬਿਆਨ ਕਰ ਰਿਹਾ ਹੈ। ਇਹ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਬਿਆਨ ਕਰ ਰਹੀ ਹੈ, ਜਿੱਥੇ ਲੱਖਾਂ ਦੀ ਤਾਦਾਦ 'ਚ ਸੰਗਤ ਵਿਸਾਖੀ ਵਾਲੇ ਦਿਨ ਗੁਰੂ ਗ੍ਰੰਥ ਸਾਹਿਬ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ ਆ ਕੇ ਨਤਮਸਤਕ ਹੋ ਰਹੀ ਹੈ। ਗੁਰੂ ਗੋਬਿੰਦ ਸਿੰਘ ਜੀ 1705 ਚ ਇਸ ਧਰਤੀ ਤੇ ਆਏ ਸਨ। ਇੱਕ ਲੰਬੀ ਯਾਤਰਾ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਧਰਤੀ ਤੇ ਆ ਕੇ ਦਮ ਲਿਆ ਸੀ, ਜਿਸ ਤੋਂ ਬਾਅਦ ਇਸ ਸਥਾਨ ਦਾ ਨਾਮ ਦਮਦਮਾ ਸਾਹਿਬ ਪਿਆ।
ਸਾਨੂੰ ਸ਼ਾਂਤੀਮਈ ਢੰਗ ਦੇ ਨਾਲ ਆਪਣੀ ਗੱਲ ਕਹਿਣ ਤੋਂ ਕੋਈ ਰੋਕ ਨਹੀਂ ਸਕਦਾ।
ਭਾਰਤ ਦੇ ਸੁਤੰਤਰਤਾ ਸੰਗਰਾਮ 'ਚ ਵੀ ਵਿਸਾਖੀ ਵਾਲੇ ਦਿਨ ਦੀ ਖਾਸ ਥਾਂ ਹੈ। 13 ਅਪ੍ਰੈਲ 1919 ਦਾ ਦਿਨ ਰਹਿੰਦੀ ਦੁਨੀਆ 'ਚ ਕਦੇ ਨਾ ਭੁੱਲਿਆ ਜਾਣ ਵਾਲਾ ਦਿਨ ਹੈ।
ਅੰਮ੍ਰਿਤਸਰ 'ਚ ਜਲਿਆਂਵਾਲਾ ਬਾਗ ਗੋਲੀਕਾਂਡ ਇਤਿਹਾਸ ਦੇ ਪੰਨਿਆਂ 'ਚ ਕਾਲੇ ਅੱਖਰਾਂ ਨਾਲ ਲਿਖਿਆ ਗਿਆ। ਆਜ਼ਾਦੀ ਘੁਲਾਟੀਏ ਡਾਕਟਰ ਸੱਤਿਆਪਾਲ ਤੇ ਡਾਕਟਰ ਸੈਫੁਦੀਨ ਦੀ ਗ੍ਰਿਫਤਾਰੀ ਦਾ ਵਿਰੋਧ ਕਰਨ ਲਈ ਹਜ਼ਾਰਾਂ ਲੋਕ ਜਲਿਆਂਵਾਲਾ ਬਾਗ 'ਚ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸਨ। ਅੰਗਰੇਜ਼ੀ ਹਕੂਮਤ ਦੇ ਅਫਸਰ ਸਾਂਡਰਸ ਦੇ ਹੁਕਮ ਤੋਂ ਬਾਅਦ ਨਿਰਦੋਸ਼ ਲੋਕਾਂ ਤੇ ਗੋਲੀਆਂ ਵਰਾਈਆਂ ਗਈਆਂ। 1000 ਬਜ਼ੁਰਗ, ਮਹਿਲਾਵਾਂ, ਬੱਚੇ ਤੇ ਜਵਾਨ ਮਾਰੇ ਗਏ। ਬਾਗ ਅੰਦਰ ਪੈਂਦੇ ਖੂਹ ਤੋਂ 120 ਲੋਕਾਂ ਦੀਆਂ ਲਾਸ਼ਾਂ ਕੱਢੀਆਂ ਗਈਆਂ। ਸ਼ਹਿਰ 'ਚ ਲੱਗੇ ਕਰਫਿਊ ਕਾਰਨ ਕਈ ਜ਼ਖਮੀਆਂ ਨੇ ਦਮ ਤੋੜ ਦਿੱਤਾ। ਪੰਜਾਬੀਆਂ ਲਈ ਇਤਿਹਾਸਕ ਮਹੱਤਤਾ ਰੱਖਣ ਵਾਲੇ ਇਸ ਦਿਨ ਨੂੰ ਰੱਬ ਦੇ ਸ਼ੁਕਰਾਨੇ ਨਾਲ ਸ਼ੁਰੂ ਕੀਤਾ ਜਾਂਦਾ ਹੈ। ਪੂਰੀ ਕਾਇਨਾਤ 'ਚ ਅਮਨ, ਚੈਨ ਤੇ ਖੁਸ਼ੀਆਂ ਕਾਇਮ ਰਹਿਣ, ਇਸੇ ਦੀ ਉਮੀਦ ਨਾਲ ABP ਸਾਂਝਾ ਵੱਲੋਂ ਵੀ ਤੁਹਾਨੂੰ ਵਿਸਾਖੀ ਦੀਆਂ ਵਧਾਈਆਂ।
ਅੱਜ ਹੱਦਾਂ ਸਰਹੱਦਾਂ ਮੁੱਕ ਜਾਣੀਆਂ, ਲੱਭ ਪੈਣੀਆਂ ਨਿਸ਼ਾਨੀਆਂ ਪੁਰਾਣੀਆਂ।
ਅੱਜ ਬਾਬਿਆਂ ਦੇ ਪੁੱਤਿਆਂ ਨੇ ਨੱਚਣਾ, ਨਾਲੇ ਨੱਚ ਪੈਣਾ ਚਾਟੀਆਂ ਮਧਾਣੀਆਂ।
ਮੇਲੇ ਸ਼ਾਨ ਪੰਜਾਬ ਦੀ ਨੇ, ਓ ਮੇਲੇ ਸ਼ਾਨ ਪੰਜਾਬ ਦੀ ਨੇ।
ਓ ਚੱਕ ਦੇ ਢੋਲੀਆ।